D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਲੁਧਿਆਣਾ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਧਮਾਕਾ ਤਾਂ ਹੋਇਆ ਕਿਉਂਕਿ ਜੋ ਪਟਾਕੇ ਬਣਾਉਣ ਵਾਲਾ ਪਟਾਸ ਆ, ਉਹਨੂੰ ਅੱਗ ਲੱਗ ਜਾਂਦੀ ਹੈ। ਜਿਹੜੇ ਘਰ ਦੇ ਵਿੱਚ ਪਟਾਸ ਦੇ ਨਾਲ ਬੰਬ ਬਣਾਏ ਜਾ ਰਹੇ ਸੀ, ਜਿਹੜਾ ਉਹ ਦੋਸ਼ੀ ਸੀ ਉੱਥੋਂ ਫਰਾਰ ਹੋ ਜਾਂਦਾ, ਕਿਉਂਕਿ ਉਹ ਨਜਾਇਜ਼ ਤਰੀਕੇ ਦੇ ਨਾਲ ਮਹੱਲੇ ਦੇ ਵਿੱਚ ਬੰਬ ਜਾਂ ਕੰਮ ਕਰ ਰਿਹਾ ਸੀਗਾ। ਤੇ ਉੱਥੇ ਵਿਧਾਇਕ ਅਸ਼ੋਕ ਪਾਰਸ ਪੱਪੀ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਦੇਖੋ, ਇੱਕ ਅਸਮਾਨ ਨਾਮ ਦਾ ਵਿਅਕਤੀ ਹੈ ਜਿਹੜਾ ਉਹ ਗੈਰ ਕਾਨੂੰਨੀ ਕੰਮ ਜਿਹੜਾ ਵਾ ਇੱਥੇ ਰਿਹਾਇਸ਼ੀ ਇਲਾਕੇ ਦੇ ਅੰਦਰ ਆਪਣੇ ਪਟਾਸ ਰੱਖੀ ਬੈਠਾ ਸੀਗਾ। ਅੱਜ ਉਹ ਪ- ਪਟਾਸ ਨੂੰ ਜਿਹੜਾ ਬਲਾਸਟ ਹੋਇਆ, ਉਹਦੇ ਨਾਲ ਜਿਹੜੇ ਛੇ ਬੰਦੇ ਆ ਉਹ ਵੱਡੇ ਉਮਰ ਦੇ ਸੜ ਗਏ ਔਰ ਦਸ ਬੰਦੇ ਜਿਹੜੇ ਆ, ਬੱਚੇ ਜਿਹੜੇ ਆ ਛੋਟੇ ਛੋਟੇ, ਉਹਨਾਂ ਨੂੰ ਅੱਗ ਪੈ ਗਈ ਔਰ ਉਹਦਾ ਆਪਣਾ ਵੀ ਬੱਚਾ ਇੱਕ ਉਸ ਅੱਗ ਦਾ ਸ਼- ਸ਼ਿਕਾਰ ਹੋ ਗਿਆ। ਪਰ ਇਹ ਮਾੜੀ ਗੱਲ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਦੇਖੋ, ਇੱਕ ਬੰਦ ਗਲੀ ਦੇ ਵਿੱਚ ਕਾਰਨਰ ਦੇ ਉੱਤੇ ਤੀਹ ਚਾਲੀ ਗਜ ਦੇ ਉੱਤੇ ਬਣਾ ਕੇ ਤੂੰ ਗੈਰ ਕਾਨੂੰਨੀ ਕੰਮ ਕਰ ਰਿਹਾ, ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰ ਰਿਹਾ। ਇਸ ਕਰਕੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ, ਐਸਪੀ ਸਾਹਿਬ ਵੀ ਮੌਕੇ ਤੇ ਆ ਗਏ, ਡਿਵੀਜ਼ਨ ਨੰਬਰ ਦੋ ਦੇ ਐਸਐਚਓ ਸਾਹਿਬ ਵੀ, ਮੈਂ ਵੀ ਪੰਜ ਮਿੰਟ ਬਾਅਦ ਹੀ ਪਹੁੰਚ ਗਿਆ। ਪਰ ਇਹ ਇਹੋ ਜਿਹੇ ਲੋਕਾਂ ਨੂੰ ਕੋਈ ਬਖਸ਼ਣ ਵਾਲੀ ਗੱਲ ਨਹੀਂ ਹੈਗੀ, ਇਹਨਾਂ ਤੇ ਬਣਦੀ ਕਰ ਬਿਲਕੁਲ ਕੀਤੀ ਜਾਊਗੀ ਜੀ ਕਾਨੂੰਨੀ ਕਾਰਵਾਈ।
ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਹੋਊਗੀ?
ਐਸਐਚਓ ਸਾਹਿਬ ਵੀ, ਐਸਪੀ ਸਾਹਿਬ ਵੀ ਆ ਗਏ, ਸਮੀਰ ਵਰਮਾ ਜੀ, ਸਾਰੇ। ਜੋ ਇਹਨੇ ਗੈਰ ਕਾਨੂੰਨੀ ਕੰਮ ਕੀਤਾ, ਉਹ ਗੈਰ ਕਾਨੂੰਨੀ ਕੰਮ ਦੀ ਜੋ ਸਜ਼ਾ ਬਣਦੀ ਆ ਉਹ ਇਹਨੂੰ ਮਿਲੂ।
ਕਹਿੰਦੇ ਵੱਡੀ ਮਾਤਰਾ ਦੇ ਵਿੱਚ ਸੀਗਾ ਕਹਿੰਦੇ।
ਦੇਖੋ, ਬਲਾਸਟ ਹੋਇਆ ਜਿਹੜੀ ਜਿਵੇਂ ਅੱਗ ਪਈ ਆ, ਹਜੇ ਹੁਣ ਚੈੱਕ ਕਰਨ ਲਈ ਹੋਰ ਵੀ ਬੁਲਾਇਆ ਉੱਥੇ ਅੰਦਰ ਜਾਣ ਲਈ, ਉਹ ਵੀ ਚੈੱਕ ਕਰ ਰਹੇ ਆ। ਉਹ ਤਾਂ ਆ ਕੇ ਚੈੱਕ ਕਰੂਗੇ ਕੋਈ ਹੋਰ ਨਾ ਪਿਆ ਹੋਵੇ ਬਰੂਦ।
ਸਰ, ਲੱਗਦਾ ਨਹੀਂ ਕਿ ਇੱਕ ਵੱਡੀ ਅਣਗਹਿਲੀ ਹੈ ਜੇ ਜਿਸ ਤਰ੍ਹਾਂ ਬੰਦੇ
ਅਨ- ਦੇਖੋ, ਅਣਗਹਿਲੀ ਹੁਣ ਪੁਲਿਸ ਤਾਂ ਦਿਨ ਤਿਉਹਾਰਾਂ ਦੇ ਦਿਨ ਆ, ਪੁਲਿਸ ਤਾਂ ਸੜਕਾਂ ਤੇ ਤੁਰੀ ਫਿਰਦੀ ਆ, ਪ੍ਰਸ਼ਾਸਨ ਸੜਕਾਂ ਤੇ ਤੁਰਿਆ ਫਿਰਦਾ, ਪਰ ਗਲੀਆਂ ਦੇ ਵਿੱਚ ਜੇ ਕੋਈ ਬੰਦਾ ਆਪਣੇ ਮੂੰਹ ਨੂੰ ਖੂਨ ਲੱਗਿਆ ਹੋਇਆ ਵਿਅਕਤੀ ਗਲੀਆਂ 'ਚ ਗੈਰ ਕਾਨੂੰਨੀ ਕੰਮ ਕਰਦਾ ਪਿਆ ਵਾ, ਉਹ ਸਾਰਿਆਂ ਨਾਲ ਗੱਦਾਰੀ ਵੀ ਕਰ ਰਿਹਾ ਔਰ ਗਲਤ ਕੰਮ ਵੀ ਕਰ ਰਿਹਾ, ਔਰ ਜੋ ਬਣਦੀ ਕਾਰਵਾਈ ਆ ਉਹਦੇ ਖਿਲਾਫ ਕੀਤੀ ਜਾਊਗੀ।
ਜਿਵੇਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ ਐਮਐਲਏ ਸਾਹਿਬ ਵੀ ਨੇ, ਮੈਂ ਵੀ ਮੌਜੂਦ, ਐਸਐਚਓ ਦੋ ਵੀ ਨੇ, ਤੇ ਮੌਕੇ ਤੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਸਾਨੂੰ ਇਹ 'ਚ ਪਤਾ ਲੱਗਿਆ ਕਿ ਇਹ ਬੰਦੇ ਨੇ ਪੋਟੈਸ਼ ਜਿਹੜੀ ਹੈ ਜਿਹੜੀ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ 'ਚ ਬਲਾਸਟ ਹੋਇਆ। ਇਹ 'ਚ ਪੰਦਰਾਂ ਸੋਲਾਂ ਬੰਦੇ ਜਿਹੜੇ ਨੇ ਇੰਜਰਡ ਹੋਏ ਨੇ। ਜਿਵੇਂ ਸਰ ਨੇ ਕਿਹਾ ਕਿ ਅਸੀਂ ਪ੍ਰੋਪਰ ਜਿਹੜਾ ਤੇ ਲੀਗਲ ਐਕਸ਼ਨ ਲੈ ਕੇ, ਕਾਨੂੰਨੀ ਕਾਰਵਾਈ ਕਰਕੇ ਇਹਨੂੰ ਕਰਾਂਗੇ।
ਛੋਟੇ ਬੱਚੇ ਵੀ ਕਹਿੰਦੇ ਜੀ ਵਿੱਚ ਵੱਡੀ ਗਿਣਤੀ।
ਹਾਂ, ਬਿਲਕੁਲ, ਜਿਹੜੇ ਹੈਗੇ ਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾ ਦਿੱਤਾ ਗਿਆ ਹੈਗਾ ਸਿਵਲ ਹਸਪੀਟਲ।
ਕੋਈ ਸੀਰੀਅਸ ਵੀ ਹੈ ਜਾਂ ਠੀਕ?
ਹਾਲੇ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਜੀ, ਫਿਰ ਅਸੀਂ ਡਾਕਟਰ ਨਾਲ ਕਰਕੇ ਤੁਹਾਨੂੰ ਸਾਰਾ ਅੱਗੇ ਬਰੀਫ ਕਰਾਂਗੇ।
ਸਰ, ਸਰਚ ਅਭਿਆਨ ਚਲਾਇਆ ਜਾਊਗਾ ਕਿਉਂਕਿ ਇਸ ਇਲਾਕੇ ਦੇ ਵਿੱਚ ਹੋਰ ਵੀ ਜਗ੍ਹਾ।
ਬਿਲਕੁਲ, ਜਿਹੜਾ ਏਰੀਆ ਨੂੰ ਇਹ ਸਰਚ ਸਾਰਾ ਕੀਤਾ ਜਾਏਗਾ ਤੇ ਸਾਨੂੰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਐਮਐਲਏ ਸਾਹਿਬ ਵੀ ਨਾਲ ਨੇ, ਕਿ ਅਗਰ ਕੋਈ ਹੈਗੀ ਇਸ ਤਰੀਕੇ ਦੀ ਤੇ ਇਮੀਡੀਏਟਲੀ ਅਗਰ ਹੋਰ ਸਾਡੇ ਨੋਟ ਤੁਹਾਡੇ ਕਿਸੇ ਦੇ ਨੋਟਿਸ ਚ ਆਉਂਦਾ ਤਾਂ ਸਾਨੂੰ ਇਮੀਡੀਏਟਲੀ ਦੱਸੋ। ਤੇ ਇਸ ਤਰੀਕੇ ਦੀ ਜਿਹੜੀ ਹੈ ਨਸ਼- ਅ, ਪਦਾਰਥ ਹੈਗਾ ਵਿਸਫੋਟਕ, ਇਹਨੂੰ ਆਪਣੇ ਘਰਾਂ ਵਿੱਚ ਨਾ ਰੱਖੋ।
सर, पता चला सर, दो मिनट, सर, पता चला कि वो पटास ये करता क्या था पटास?
चलिए देखिए।
ਉਹ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅੱਗੇ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਮੇਰਾ ਸਤੀਸ਼ ਕੁਮਾਰ ਨਾਮ ਹੈ ਜੀ।
ਅੱਛਾ, ਕੀ ਹੋਇਆ ਸਰ, ਸਾਰਾ ਵਾਕਿਆ ਕੀ ਵਾਪਰਿਆ ਜੀ?
ਜੀ, ਜਦੋਂ ਅਸੀਂ ਮੈਂ ਆਇਆ ਸੀ ਲੰਚ ਕਰਨ ਲਈ, ਉੱਥੇ ਪਹਿਲਾਂ ਹੀ ਕੋਈ ਪਟਾਕਾ ਹੋ ਚੁੱਕਿਆ ਸੀ।
ਅੱਛਾ ਜੀ।
ਪਹਿਲਾਂ ਬਿਜਲੀ ਦੇ ਨਾਲ ਹੋਇਆ ਸੀਗਾ, ਤਾਰਾਂ ਕਿਉਂਕਿ ਸੜੀਆਂ ਸੀਗੀਆਂ ਉਹਨਾਂ ਦੇ ਘਰੇ।
ਅੱਛਾ ਜੀ।
ਫਿਰ ਜਦੋਂ ਅਸੀਂ ਕੀ ਨਾਮ ਆ, ਮੈਂ ਅੰਦਰ ਐਂਟਰ ਕੀਤਾ ਉਹਨਾਂ ਦੇ ਘਰੇ, ਮੈਂ ਕਿਹਾ ਕੁਝ ਹੋਇਆ? ਕਹਿੰਦੇ ਨਹੀਂ। ਮੈਂ ਕਿਹਾ ਕੋਈ ਬੰਬ ਬੁੰਬ ਤਾਂ ਨਹੀਂ ਪਿਆ? ਕਹਿੰਦੇ ਨਹੀਂ। ਨਾਲ ਹੀ ਬਾਹਰ ਆਦੀ ਮੰਮੀ ਕੋਲ ਮੈਂ ਗੱਲ ਕਰਦਾ ਪਿਆ ਸੀਗਾ, ਇੱਕਦਮ ਫਿਰ ਪਟਾਕਾ ਹੋ ਗਿਆ। ਉਹਦੇ ਉਹਦੇ ਅੰਦਰ ਨਾ ਨਾ ਕਰਦੇ ਹੋਏ ਪੰਜ ਤੋਂ ਛੇ ਮੁੰਡੇ ਸੀ।
ਅੱਛਾ ਜੀ।
ਹਾਂ, ਉਹ ਸਾਰੇ ਸੜ ਗਏ ਤੇ ਇੱਕ ਜਿਹੜਾ ਉਹਨਾਂ ਦਾ ਬੇਟਾ ਵੀ ਸੀਗਾ, ਜਿਨ੍ਹਾਂ ਦਾ ਮਕਾਨ ਆ, ਉਹਨਾਂ ਦਾ ਬੇਟਾ ਤੇ ਉਹਨਾਂ ਦਾ ਅ, ਸਾਂਢੂ ਸੀ, ਉਹ ਸਾਰੇ ਸੜ ਗਏ। ਉਹ ਸਾਰੇ ਹਸਪੀਟਲਾਂ 'ਚ ਹੈਗੇ ਆ।
ਬੰਦੇ ਸੜੇ ਮਤਲਬ?
ਨਾ ਟੋਟਲ ਕਰਦੇ ਪੰਦਰਾਂ ਸੋਲਾਂ, ਸਾਰੇ ਬੱਚੇ ਬੱਚੇ ਮਿਲਾ ਕੇ।
ਪੰਦਰਾਂ ਸੌ। ਅੱਛਾ, ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਮੌਕੇ ਤੇ?
ਆਹ ਦੇਖ ਲਓ ਜੀ, ਲੱਗੀਆਂ ਹੋਈਆਂ ਨੇ, ਆਹੀ ਲੱਗੀਆਂ ਸਾਰੇ।
ਬਚਾਅ ਹੋ ਗਿਆ?
ਹਾਂ, ਬਚਾਅ ਹੋ ਗਿਆ।
ਕਾਰਨ ਕੀ ਲੱਗਦਾ ਕਿ ਪਿਆ ਸੀ ਕੁਛ ਅੰਦਰ, ਪਟਾਸ ਪਈ ਸੀ?
ਤੇ ਪਹਿਲਾਂ ਤਾਂ ਉਹ ਬਿਜਲੀ ਦਾ ਸੀਗਾ ਕਾਂਡ, ਫਿਰ ਉਸ ਤੋਂ ਬਾਅਦ ਜਿਹੜੇ ਪਟਾਸ ਨਾਲ ਕਿ ਕਿਹਦੇ ਨਾਲ, ਕਿਉਂਕਿ ਉਦੋਂ ਮੈਂ ਸੀਗਾ ਨਹੀਂ ਜਦੋਂ ਪਹਿਲਾਂ ਹੋ ਚੁੱਕਿਆ ਸੀ। ਜਦੋਂ ਬਾਹਰ ਆ ਗਿਆ ਉਸ ਤੋਂ ਬਾਅਦ ਇੱਕਦਮ ਹੋਇਆ।
ਕੋਈ ਬੰਬ ਵਗੈਰਾ ਬਣਾਉਂਦੇ ਸੀ ਕੋਈ ਅੰਦਰ?
ਹਾਂ, ਪਹਿਲਾਂ ਬਣਾ ਬਣਾਉਂਦੇ ਸੀ।
ਪਹਿਲਾਂ ਬੰਬ ਵਗੈਰਾ ਬਣਾਉਂਦੇ
ਹਾਂ ਹਾਂ, ਬਣਾਉਂਦੇ ਸੀ।
ਬੱਚੇ ਵੀ ਸੀ ਅੰਦਰ?
ਹਾਂ, ਬੱਚੇ ਵੀ ਸੀਗੇ।
ਕਿੰਨੇ ਕੁ ਬੱਚੇ ਸੀ ਅੰਦਰ ਜਿਹੜੇ?
ਪੰਜ ਛੇ ਮੁੰਡੇ ਸੀਗੇ।
ਘੱਟ ਉਮਰ ਦੇ ਸੀ?
ਹਾਂ, ਘੱਟ ਉਮਰ ਦੇ ਸੀਗੇ।
ਇਹ ਪਰਿਵਾਰ ਕੌਣ ਰਹਿੰਦਾ ਇੱਥੇ, ਕਿੰਨੇ ਕੁ ਟਾਈਮ ਤੋਂ ਰਹਿ ਰਹੇ ਉਹਦੇ ਬਾਰੇ?
ਇਹ ਨਾਨਾ ਕਰਦੇ ਜੀ ਦਸ ਸਾਲ ਤੋਂ ਉੱਪਰ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ।
ਤੇ ਪਹਿਲਾਂ ਵੀ ਕੋਈ ਕੰਮ ਕਰਦੇ ਸੀ ਐਵੇਂ ਦੇ ਪਟਾਕੇ ਵਗੈਰਾ ਬਣਾਉਣ ਦਾ?
ਕਾਫੀ ਲੰਬੇ ਟਾਈਮ ਤੋਂ ਕਰਦੇ ਆ।
ਅੱਛਾ, ਪੁਲਿਸ ਵਗੈਰਾ ਨੂੰ ਨਹੀਂ ਪਤਾ ਇੱਥੇ ਮਹੱਲੇ ਵਾਲਿਆਂ ਨੇ ਰੋਕਿਆ ਕਦੇ ਮਤਲਬ?
ਸਰ ਦੇਖੋ, ਕਿਸੇ ਨੇ ਨਹੀਂ ਰੋਕਿਆ, ਸਾਰਿਆਂ ਨੂੰ ਪਤਾ ਵਾ, ਕਿਉਂਕਿ ਪੰਦਰਾਂ ਸਾਲ ਤੋਂ ਕੋਈ ਬੰਦਾ ਕੰਮ ਕਰਦਾ ਪਿਆ ਤਾਂ ਕਿਸੇ ਨੂੰ ਇਦਾਂ ਨਹੀਂ ਹੈ ਕਿ ਕਿ ਕੋਈ ਉਹ ਆ, ਉਹ ਸਾਰਿਆਂ ਨੂੰ ਪਤਾ ਵਾ, ਸਭ ਕੁਝ ਪਤਾ ਵਾ ਕਿ ਕੀ ਇੱਥੇ ਹੁੰਦਾ ਪਿਆ।
ਮਹੱਲੇ ਤਾਂ ਕਿਸੇ ਨੇ ਨਹੀਂ ਰੋਕਿਆ।
ਹੁਣ ਕੋਈ ਆਪਣੇ ਆਪ ਨੂੰ ਕਹੇ ਕਿ ਨਹੀਂ ਨਹੀਂ ਨਹੀਂ।
दरवाजे बैठा हुआ था।
बाल भी वो इसी कारण?
हाँ जी, हाँ जी, पूरा चेहरा जी।
ਥੋੜਾ ਚਿਹਰਾ ਘੁਮਾ ਦੇ।
हाँ जी, मैं काम तक गया।
ਕਿੰਨੀ ਉਮਰ ਕਿੰਨੀ ਹੈ ਦੋਸਤ?
चार साल।
ਰਹਿੰਦੇ ਕਿੱਥੇ ਹੋ ਤੁਸੀਂ?
हाँ जी।
ਹੋਇਆ ਕਿੱਦਾਂ ਇਹ?
वहीं पर सामने ही रहता हूँ।
ਜੋ ਸਾਹਮਣੇ ਰਹਿੰਦੇ ਹੋ?
हाँ जी।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਇਹ ਵੀ ਇਦਾਂ ਕਰਕੇ ਬਲਾਸਟ ਹੋ ਗਿਆ?
फोन आया था फैमिली का।
ਹੁਣ ਠੀਕ ਹੈ ਬੱਚਾ ਇਹ?
हाँ, बच्चा ठीक है, दवाई किसी ने नहीं दिया, बोला सिविल लेके नहीं नहीं, बैठा हुआ था पाउंड अपने चौखट पे।
ਇਹ ਖੇਡ ਰਿਹਾ ਸੀ ਉੱਥੇ ਗਲੀ ਦੇ ਵਿੱਚ, ਕੀ ਕਰ ਰਿਹਾ?
ਠੀਕ ਆ, ਉਹ ਸਾਰਾ
चौखट पे बैठा हुआ था।
बच्चे का नाम क्या है?
ਸਾਰਾ ਸੜਿਆ ਹੋਇਆ।
नितिन।
ਨਿਤਿਨ, ਕਿਤਨੀ ਉਮਰ ਹੈ?
चार साल।
ਠੀਕ ਹੈ ਵੈਸੇ? ਠੀਕ ਹੈ।
ਇੰਦਰਾ ਕਲੋਨੀ ਰਹਿੰਦੇ ਤੁਸੀਂ ਵੀ?
हाँ जी, हाँ जी, सामने ही रहता हूँ। नहीं, मेरा एक, एक अकेला बच्चा है।
कितने बच्चे हैं आपके? बच्चे के अलावा कितने बच्चे
ਸੀ ਵਾਲਾ ਵੀਰੇ, ਛੋਟੇ ਬੱਚੇ ਹੈਗੇ ਪੰਦਰਾਂ, ਠੀਕ ਹੈ ਨਾ, ਤੇ ਵੱਡੇ ਹੈਗੇ ਪੰਜ।
ਅੱਛਾ।
ਠੀਕ ਹੈ ਜੀ, ਜਿਹੜੇ
ਛੋਟੇ ਬੱਚੇ ਪੰਦਰਾਂ।
ਕਿੰਨੇ ਬੱਚੇ ਛੋਟੇ?
ਦਸ ਪੰਦਰਾਂ ਛੋਟੇ ਬੱਚੇ ਹੈਗੇ, ਮੈਂ ਆਪ ਉਹਨਾਂ ਨੂੰ ਭੇਜਿਆ ਵਾ, ਠੀਕ ਹੈ ਜੀ। ਹਾਂਜੀ, ਮੌਕੇ ਦੇ ਸਾਰੇ ਸੀਗੇ। ਹਾਂਜੀ, ਗਲੀ ਦੇ ਜਿੰਨੇ ਵੀ ਆ ਜੀ ਸਾਡੇ।
ਮੌਕੇ ਸੀ ਬਲਾਸਟ?
ਹਾਂ, ਮੌਕੇ ਦੇ ਸਾਰੇ ਸੀਗੇ।
ਕਿੱਦਾਂ ਕੁ
ਐਂਬੂਲੈਂਸ ਵਗੈਰਾ ਮੌਕੇ ਤੇ ਆ ਗਈ ਸੀ?
ਹਾਂਜੀ, ਮੈਂ ਐਂਬੂਲੈਂਸ ਤੁਰੰਤ ਫੋਨ ਮਾਰਿਆ, ਐਂਬੂਲੈਂਸ ਵੀ ਆਈ ਆ, ਪਾਣੀ ਵਾਲੀ ਗੱਡੀ ਵੀ ਆਈ ਆ।
ਅੱਛਾ।
ਤੇ ਉਸ ਤੋਂ ਪਹਿਲੇ ਮਤਲਬ ਅਸੀਂ ਜਿੰਨੇ ਵੀ ਮੁਹੱਲੇ ਗਲੀ ਵਾਲੇ ਸੀਗੇ, ਸਾਰਿਆਂ ਨੇ ਇੰਨੀ ਹਿੰਮਤ ਮਾਰੀ, ਛੋਟੇ ਵੱਡੇ ਸਾਰੇ ਬੱਚੇ ਹਸਪਤਾਲ ਪਹੁੰਚਾਏ ਸੀ।
ਅੱਛਾ, ਅੱਗ ਕਿੰਨੀ ਕੁ ਵੱਡੀ ਸੀ, ਅੱਗ ਕਿੰਨੀ ਕੁ ਜ਼ਿਆਦਾ?
ਅੱਗ ਤਾਂ ਭਾਜੀ ਬਸ ਮਤਲਬ ਇਹ ਲਾ ਲਓ ਦੋ ਚਾਰ ਮਿੰਟ ਦੀ ਸੀਗੀ, ਉਹਦੇ 'ਚ ਪੁਲਿਸ ਗਏ ਸਾਰੇ।
ਅੱਗ ਤਾਂ ਲੱਗੀ ਨਹੀਂ ਭਾਜੀ, ਬਲਾਸਟ।
ਬਲਾਸਟ ਹੋਇਆ ਬਸ। ਜਦੋਂ ਦਰਵਾਜ਼ੇ ਖੋਲ੍ਹੇ ਇੱਕਦਮ ਬਲਾਸਟ ਹੋਇਆ, ਜਿਹੜੇ ਬੱਚੇ ਬਾਹਰ ਸੀਗੇ, ਅੰਦਰ ਸੀਗੇ, ਸਾਰੇ ਝੁਲਸ ਗਏ।
ਡਰ ਗਏ ਹੋਣਗੇ ਲੋਕ ਵੀ ਇੱਕਦਮ ਕੀ ਹੋ ਗਿਆ?
ਮੈਂ ਕਿਹਾ ਜੀ ਸਾਰੇ ਘਰੋਂ ਬਾਹਰ ਆ ਗਏ, ਘਰੋਂ ਬਾਹਰ ਆ ਗਏ, ਨਾਲੇ ਗਲੀ ਤੋਂ ਬਾਹਰ ਹੋ ਗਏ।
ਬਹੁਤ ਵੱਡਾ ਧਮਾਕਾ ਸੀ?
ਧਮਾਕਾ ਬਹੁਤ ਵੱਡਾ ਸੀ,
ਬਹੁਤ ਤਕੜਾ ਸੀ
ਧਮਾਕਾ, ਇੰਨਾ ਜ਼ਿਆਦਾ ਸੀਗੇ, ਸ਼ੁਕਰ ਹੈ ਜੀ। ਚਲੋ
ਟੋਟਲ ਜ਼ਖਮੀ ਹੋਏ ਨੇ, ਕੁਝ ਪਤਾ ਲੱਗ ਸਕਿਆ ਕਿੰਨੀ ਕੁ ਗਿਣਤੀ ਹੈ ਛੋਟੇ ਬੱਚੇ?
ਛੋਟੇ ਹਾਂਜੀ, ਬਾਕੀ ਹੈਗੇ, ਹਾਂ।
ਪੰਜ ਬੱਚੇ ਤਾਂ ਵੱਡੇ ਹੈਗੇ ਆ ਜਿਹੜੇ ਅਸੀਂ ਐਮਰਜੈਂਸੀ ਦੇ ਵਿੱਚ ਚੱਕ ਕੇ ਲੈ ਕੇ ਗਏ ਆ।
ਤੇ ਬਾਕੀ ਛੋਟੇ ਬੱਚੇ ਹੈਗੇ ਦਸ ਪੰਦਰਾਂ ਦੀ ਗਿਣਤੀ ਤੇ ਹੈ।
ਉਹਨੂੰ ਮੈਂ ਲੈ ਕੇ ਗਿਆ ਹਸਪੀਟਲ ਉੱਧਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।